ਕਿਸਾਨ ਦੋਸਤੋ, ਮੈਂ ਅੱਜ ਗੱਲ ਕਰ ਰਿਹਾ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਦਾਖਲੇ ਸੰਬੰਧੀ, ਤੇ ਇਹ ਉਹਨਾਂ ਬੱਚਿਆਂ ਵਾਸਤੇ ਜਿਹੜੇ ਦਸਵੀਂ ਪਾਸ ਕਰ ਚੁੱਕੇ ਨੇ, ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ bsc agriculture ਕਰਨ ਦੀ ਦਾਖਲਾ ਕਿਵੇਂ ਲੈ ਸਕਦੇ ਆ। ਦੇਖੋ, ਪਹਿਲੀ ਗੱਲ, ਆਪਾਂ ਖੇਤੀ ਕਰਦੇ ਹਾਂ, ਖੇਤੀ ਕਰਨੀ ਹੈ ਤੇ ਇਸੇ ਖੇਤੀ ਨੂੰ ਵਧੀਆ ਤਰੀਕੇ ਨਾਲ ਕਰੀਏ। ਇਹ ਨਹੀਂ ਕਿ ਕੋਈ ਵੀ ਐਰਾ ਗੈਰਾ ਨੱਥੂ ਖੈਰਾ ਆ ਕੇ ਆਪਾਂ ਨੂੰ ਦੋ ਗੱਲਾਂ ਕਵੇ ਤਾਂ ਆਪਾਂ ਉਹਦੀਆਂ ਗੱਲਾਂ 'ਚ ਆ ਜਾਈਏ। ਆਪਦੇ ਜਵਾਕਾਂ ਨੂੰ ਖੇਤੀਬਾੜੀ ਦੇ ਡਾਕਟਰ ਬਣਾਈਏ। ਤੇ ਜਿਹੜਾ ਵਰਗ ਖਾਦ ਬੀਜ ਦਵਾਈਆਂ ਦਾ ਕੰਮ ਕਰਦਾ ਹੈ, ਉਸ ਵਰਗ ਨੂੰ ਵੀ ਬੇਨਤੀ ਹੈ ਕਿ ਆਪਣਾ ਵੀ ਕੰਮ ਜਿਹੜਾ ਹੈਗਾ ਹੁਣ ਆਪਣੇ ਅਗਾਂਹ ਜਵਾਕਾਂ ਨੇ ਸੰਭਾਲਣਾ ਹੈ। ਤੇ ਸਰਕਾਰ ਨੇ ਲਾਜ਼ਮੀ ਕਰਤਾ ਕਿ ਖਾਦ ਬੀਜ ਦਵਾਈਆਂ ਦੁਕਾਨਾਂ ਉਹੀ ਖੋਲ੍ਹ ਸਕਦੇ ਜਿਨ੍ਹਾਂ ਕੋਲ ਖੇਤੀਬਾੜੀ ਦੀ ਡਿਗਰੀ ਹੋਵੇ ਜਾਂ ਕੁਛ ਡਿਗਰੀਆਂ ਹੋਰ ਨੇ ਜਾਂ ਖੇਤੀਬਾੜੀ ਦਾ ਡਿਪਲੋਮਾ। ਤਾਂ ਫਿਰ ਆਪਾਂ ਡਿਗਰੀ ਕਿਉਂ ਨਾ ਕਰਾਈਏ ਆਪਦੇ ਜਵਾਕਾਂ ਨੂੰ, ਡਾਕਟਰ ਕਿਉਂ ਨਾ ਬਣਾਈਏ? ਤਾਂ ਜਿਹੜਾ ਦਸਵੀਂ ਕਲਾਸ ਤੋਂ ਬਾਅਦ ਦੇ ਵਿੱਚ ਜਵਾਕ ਸਿੱਧੇ bsc agriculture admission ਲੈ ਸਕਦੇ ਹੈ, ਇਹ ਛੇ ਸਾਲਾਂ ਦਾ ਪ੍ਰੋਗਰਾਮ ਹੁੰਦਾ ਹੈ, ਠੀਕ ਹੈ, ਦੋ ਪਲੱਸ ਚਾਰ। ਤਾਂ ਇਹਦੇ ਬਾਰੇ ਮੈਂ ਗੱਲ ਕਰਦਾ, ਭਾਵੇਂ ਕਿ ਇਹਦੇ ਫਾਰਮ ਭਰਨ ਦੀ ਡੇਟ ਹਜੇ ਸ਼ੁਰੂ ਹੋਣ ਨਹੀਂ ਹੋਏ, ਫਾਰਮ ਭਰਨੇ, ਫਾਰਮ ਅਗਲੇ ਹਫਤੇ ਤੱਕ ਫਾਰਮ ਆ ਜਾਣੇ ਹੈ। ਜਿਵੇਂ ਹੀ ਫਾਰਮ ਆਉਣਗੇ ਮੈਂ ਆਪਣੇ ਚੈਨਲ ਤੇ ਤੁਹਾਨੂੰ ਦੱਸਾਂਗਾ ਕਿ ਅੱਜ ਫਾਰਮ ਸ਼ੁਰੂ ਹੋ ਗਏ ਹੈ। ਤਾਂ ਤੁਸੀਂ ਆਪ ਵੀ ਧਿਆਨ ਰੱਖਣਾ, ਮੇਰੇ ਵੱਲੋਂ ਵੀ ਕੋਸ਼ਿਸ਼ ਹੋਏਗੀ, ਤਾਂ ਤੁਸੀਂ ਉਸ ਸਮੇਂ ਅਪਲਾਈ ਕਰ ਲੈਣਾ। ਤਾਂ ਚੈਨਲ ਨਾਲ ਜੁੜੇ ਰਹਿਣ ਵਾਸਤੇ Meri kheti Mera Kisan YouTube channel ਲਾਲ ਬਟਨ ਦੱਬ ਕੇ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਔਰ ਫੇਸਬੁੱਕ ਪੇਜ ਜੁਆਇਨ ਕਰ ਸਕਦੇ ਹੋ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਖਾਈ ਫਤਿਹ ਸਾਂਝ ਪਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜੇ ਤਾਂ ਮੁੱਲ ਜਾਣਦੇ ਆ ਯੂਨੀਵਰਸਿਟੀ ਦਾ, ਉਹਨਾਂ ਬੰਦਿਆਂ ਨੂੰ ਤਾਂ ਪਤਾ ਕਿ ਭਾਰਤ ਦੀਆਂ ਤਰੇਹਠ ਖੇਤੀਬਾੜੀ ਯੂਨੀਵਰਸਿਟੀਆਂ ਦੇ ਵਿੱਚੋਂ ਨੰਬਰ ਇੱਕ ਤੇ ਲੁਧਿਆਣਾ ਯੂਨੀਵਰਸਿਟੀ ਹੈ। ਦੇਸ਼ ਦੇ ਖੇਤੀ ਸੰਸਥਾਨਾਂ ਦੇ ਵਿੱਚੋਂ ਤੀਜੇ ਨੰਬਰ ਤੇ ਇਹ ਯੂਨੀਵਰਸਿਟੀ ਹੈ। ਤੇ ਜਿਹੜੇ ਬੱਚੇ ਇੱਥੋਂ ਡਿਗਰੀ ਕਰਕੇ ਜਾਣਗੇ, ਉਹ ਜਵਾਕ ਜਿਹੜੇ ਹੈਗੇ ਆ ਕਦੇ ਵਿਹਲੇ ਨਹੀਂ ਰਹਿਣਗੇ। ਉਹਨਾਂ ਵਾਸਤੇ ਜਿਹੜਾ ਹੈਗਾ ਬਹੁਤ ਸਾਰੀਆਂ ਸਰਕਾਰੀ ਤੇ ਪ੍ਰਾਈਵੇਟ ਸੈਕਟਰ ਵਿੱਚ ਨੌਕਰੀਆਂ। ਤੁਸੀਂ ਇਹ ਦੇਖੋ ਕਿ ਕਿੰਨੇ ਜਿਹੜਾ ਹੈਗਾ ਯੂਪੀ ਬਿਹਾਰ ਦੇ ਮੁੰਡੇ ਆ ਕੇ ਤੇ ਖੇਤੀਬਾੜੀ ਦੀਆਂ ਦਵਾਈਆਂ ਵਾਲੀਆਂ ਕੰਪਨੀਆਂ ਦੇ ਵਿੱਚ ਮੋਟੀਆਂ-ਮੋਟੀਆਂ ਸੈਲਰੀਆਂ ਲੈ ਕੇ ਕੰਮ ਕਰ ਸਕਦੇ ਆ, ਕਰ ਰਹੇ ਆ। ਤੇ ਸਾਡੇ ਜਵਾਕ ਜਿਹੜੇ ਹੈਗੇ ਆ ਕੰਮ ਕਰਨ ਜੋਗੇ ਜਵਾਕ ਹੀ ਨਹੀਂ ਹੈਗੇ। ਤਾਂ ਆਓ ਦਸਵੀਂ ਵਾਲੇ ਜਵਾਕਾਂ ਨੂੰ ਆਪਾਂ ਡਿਗਰੀ ਕਰਾਈਏ। ਤਾਂ ਇਹਦੇ ਲਈ ਕੀ ਹੋਏਗਾ ਜੀ, ਦਸਵੀਂ ਵਾਲੇ ਜਿਹੜੇ ਬੱਚੇ ਹੈਗੇ ਆ ਸਾਡੇ, ਇੱਕ ਮੈਂ ਇੱਥੇ ਗੱਲ ਦੱਸਣੀ ਭੁੱਲ ਗਿਆ ਕਿ ਦਸਵੀਂ ਕਰਵਾ ਕੇ ਆਪਾਂ ਇਹਨਾਂ ਨੂੰ ਕਾਹਤੋਂ ਬਾਰ੍ਹਵੀਂ ਤੋਂ ਬਾਅਦ ਕਿਉਂ ਨਹੀਂ, ਪਤਾ ਗੱਲ ਕੀ ਹੈ ਯਾਰ। ਦੇਖੋ, ਵੈਸੇ ਤਾਂ ਜਿਹੜੀ ਇੰਟੈਲੀਜੈਂਸੀ ਹੈ ਉਹ ਬੱਚੇ ਬੱਚੇ ਦੇ ਉੱਪਰ ਡਿਪੈਂਡ ਕਰਦਾ ਹੈ। ਮੈਂ ਨਹੀਂ ਕਹਿੰਦਾ ਕਿ ਜਿਹਨੇ ਜ਼ਿਆਦਾ ਕੋਚਿੰਗ ਲਈ ਹੈ ਉਹ ਜ਼ਿਆਦਾ ਹੁਸ਼ਿਆਰ ਹੋਊਗਾ, ਆਮ ਬੱਚਾ ਘਰੇ ਪੜ੍ਹ ਕੇ ਵੀ ਬਹੁਤ ਹੁਸ਼ਿਆਰ ਹੁੰਦੇ ਹੈ, ਪਰੰਤੂ ਕਈ ਵਾਰੀ ਕੀ ਹੁੰਦਾ ਹੈ ਕਿ ਕੁਝ ਬੱਚੇ ਜਿਹੜੇ ਕਿ ਬਾਰ੍ਹਵੀਂ ਤੋਂ ਬਾਅਦ ਦੇ ਵਿੱਚ ਗਿਆਰ੍ਹਵੀਂ ਬਾਰ੍ਹਵੀਂ ਡਮੀ admission ਲੈਂਦੇ ਹੈ ਤੇ ਫਿਰ ਵੱਡੇ ਵੱਡੇ ਕੋਚਿੰਗ ਸੈਂਟਰਾਂ 'ਚ ਲੱਖਾਂ ਰੁਪਈਆ ਫੀਸਾਂ ਭਰ ਕੇ ਦੋ ਸਾਲ ਦੀ ਕੋਚਿੰਗ ਕਰਦੇ ਆ ਤੇ ਫਿਰ ਉਹ ਇਹ ਟੈਸਟ ਦਿੰਦੇ ਆ ਬਾਰ੍ਹਵੀਂ ਤੋਂ ਬਾਅਦ ਵਾਲਾ। ਸਾਡੇ ਜਵਾਕਾਂ ਨੂੰ ਉਹ ਕੋਚਿੰਗ ਨਹੀਂ ਮਿਲੀ ਹੁੰਦੀ ਤਾਂ ਕਈ ਵਾਰੀ ਇਹ ਰਹਿ ਜਾਂਦੀ ਉੱਥੇ। ਤਾਂ ਫਿਰ ਸਾਡੇ ਵਾਸਤੇ ਸੁਨਹਿਰੀ ਮੌਕਾ ਕੀ ਹੈ ਕਿ ਆਪਾਂ ਦਸਵੀਂ ਤੋਂ ਬਾਅਦ ਹੀ ਸੀਟ ਨੱਪ ਲਈਏ। ਤਾਂ ਫਿਰ ਇਹ ਕੀ ਹੈ, ਇਹਦੇ ਲਈ ਇੱਕ ਪੇਪਰ ਹੋਊਗਾ A A T, ਇਹ ਹੋਣਾ ਤੇਈ ਜੂਨ ਦੋ ਹਜ਼ਾਰ ਚੌਵੀ ਨੂੰ ਤੇ ਫਾਰਮ ਇਹਦੇ ਜਿਹੜੇ ਹੈਗੇ ਆ ਉਹ ਅਖੀਰ ਤੁਸੀਂ ਜਿਹੜਾ ਹੈਗਾ ਸਤਾਰਾਂ ਪੰਜ ਦੋ ਹਜ਼ਾਰ ਚੌਵੀ ਤੱਕ ਫਾਰਮ ਭਰ ਦੇਣੇ ਹੈ। ਜੇਕਰ ਸਤਾਰਾਂ ਪੰਜ ਚੌਵੀ ਤੱਕ ਫਾਰਮ ਨਹੀਂ ਭਰੇ ਜਾਂਦੇ ਤਾਂ ਲੇਟ ਫੀਸ ਦੇ ਨਾਲ ਆਪਾਂ ਚੌਵੀ ਪੰਜ ਦੋ ਹਜ਼ਾਰ ਚੌਵੀ ਤੱਕ ਫਾਰਮ ਭਰ ਸਕਦੇ ਹਾਂ। ਫਾਰਮ ਫਾਰਮ ਭਰਨੇ ਹਜੇ ਸ਼ੁਰੂ ਨਹੀਂ ਹੋਏ, ਅਗਲੇ ਹਫਤੇ ਤੱਕ ਫਾਰਮ ਭਰਨੇ ਸ਼ੁਰੂ ਹੋ ਜਾਣਗੇ, ਮੇਰੇ ਵੱਲੋਂ ਦੱਸਣ ਦੀ ਕੋਸ਼ਿਸ਼ ਕੀਤੀ ਜਾਊਗੀ। ਅੱਛਾ, ਕਿਹੜੇ ਬੱਚੇ ਕਰ ਸਕਦੇ ਹੈ? ਜਿਹੜੇ ਬੱਚਿਆਂ ਨੇ ਦਸਵੀਂ ਕੀਤੀ ਹੋਵੇ ਜਾਂ ਦਸਵੀਂ ਦੇ ਬਰਾਬਰ ਦੀ ਯੋਗਤਾ ਹੋਵੇ ਤੇ ਘੱਟੋ ਘੱਟ ਪੈਂਹਠ ਪਰਸੈਂਟ ਕੁੱਲ ਅੰਕ ਹੋਣ ਦਸਵੀਂ ਦੇ ਵਿੱਚੋਂ, ਤੇ ਦਸਵੀਂ ਦੇ ਵਿੱਚ ਹਿਸਾਬ ਤੇ ਵਿਗਿਆਨ ਦੇ ਵਿਸ਼ੇ ਲਾਜ਼ਮੀ ਹੋਣੇ ਚਾਹੀਦੇ ਹੈ। ਹੁਣ ਕਈ ਵਾਰੀ ਨਾ ਕਿਸਾਨ ਵੀਰ ਫੋਨ ਕਰਦੇ ਆ ਕਿ ਯਾਰ ਸਾਡਾ ਜਵਾਕ ਜੇ ਛੇ ਸਾਲ ਦੇ ਪ੍ਰੋਗਰਾਮ ਚਲਾ ਜਾਊਗਾ, ਕੱਲ੍ਹ ਨੂੰ ਬਾਰ੍ਹਵੀਂ ਦੀ ਲੋੜ ਪਈ ਜਵਾਕ ਨੂੰ ਤਾਂ ਕਰੂਗਾ ਕੀ? ਦੇਖੋ, ਇਹਦੇ ਵਿੱਚ ਕੀ ਹੈ ਕਿ ਛੇ ਸਾਲ ਦੀ ਡਿਗਰੀ ਹੋਊਗੀ, ਜਿਹੜੀ ਗਿਆਰ੍ਹਵੀਂ ਤੇ ਬਾਰ੍ਹਵੀਂ ਵਾਲੀ ਪੜ੍ਹਾਈ ਹੈ ਨਾ, ਉਹ ਪੜ੍ਹਾਈ ਮੈਡੀਕਲ ਦੇ ਵਿੱਚ, ਮੈਡੀਕਲ ਸਟਰੀਮ ਦੇ ਵਿੱਚ ਗੁਰਦਾਸਪੁਰ ਤੇ ਬਠਿੰਡੇ ਦੋ ਜਗ੍ਹਾ ਤੋਂ ਇੱਕ ਜਗ੍ਹਾ ਦੇ ਵਿੱਚ ਕਰਾਈ ਜਾਊਗੀ ਤੁਹਾਡੇ ਬੱਚੇ ਨੂੰ। ਦੋ ਸਾਲ ਬੱਚਾ ਪੜ੍ਹੂਗਾ, ਇਹ ਬਾਰ੍ਹਵੀਂ ਦੇ ਬਰਾਬਰ ਹੀ ਹੋਊਗੀ। ਜਿਵੇਂ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੋਂ ਇਹ ਬਾਰ੍ਹਵੀਂ ਕਰਦੇ ਹੋ ਮੈਡੀਕਲ ਦੀ, ਤਾਂ ਉਹਦੇ ਬਰਾਬਰ ਦੀ ਯੋਗਤਾ ਹੋਊਗੀ ਇਹਦੀ। ਜਿੱਥੇ ਆਮ ਮੈਡੀਕਲ ਕਰਨ ਵਾਲਾ ਜਵਾਕ ਦਾ ਬਾਰ੍ਹਵੀਂ ਸਰਟੀਫਿਕੇਟ ਚੱਲੇਗਾ, ਉੱਥੇ ਇਹ ਵੀ ਚੱਲੂਗਾ, ਉਹਦੇ ਬਰਾਬਰ ਹੋਏਗਾ, ਠੀਕ ਹੈ। ਤਾਂ ਉਸ ਤੋਂ ਬਾਅਦ ਕੀ ਹੋਏਗਾ, ਤੁਹਾਨੂੰ ਫਾਇਦਾ ਸਿਰਫ ਇੰਨਾ ਕਿ ਤੁਹਾਡੀ admission ਹੁਣੇ ਹੋਗੀ, ਤਾਂ ਫਿਰ ਤੁਹਾਨੂੰ ਅੱਗੇ ਜਾ ਕੇ ਜਿਹੜਾ ਹੈਗਾ ਚਾਰ ਸਾਲ ਜਿਹੜਾ ਹੈਗਾ ਤੁਸੀਂ ਲੁਧਿਆਣੇ ਯੂਨੀਵਰਸਿਟੀ ਲਾਉਂਗੇ ਤੇ ਉੱਥੇ ਤੁਸੀਂ B S C, M S C, P H D ਕਰੋਗੇ, ਡਾਕਟਰ ਬਣੋਗੇ ਤੇ ਦੇਸ਼ ਨੂੰ ਜਿਹੜਾ ਹੈਗਾ ਰਾਹ ਦਿਖਾਓਗੇ, ਠੀਕ ਹੈ। ਵਧੇਰੇ ਜਾਣਕਾਰੀ ਵਾਸਤੇ ਆਹ ਜਿਹੜਾ ਹੈਗਾ ਸਕਰੀਨਸ਼ਾਟ ਲੈ ਲਓ। ਇਹ ਈਮੇਲ ਦਾ ਐਡਰੈਸ ਹੈ, ਇਹ ਵੈਬਸਾਈਟ ਦਾ ਐਡਰੈਸ ਹੈ, ਇਹ ਜਿਹੜਾ ਹੈਗਾ ਫੋਨ ਨੰਬਰ ਹੈ, ਠੀਕ ਹੈ। ਤਾਂ ਬਾਕੀ ਮੇਰੇ ਵੱਲੋਂ ਸੂਚਿਤ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਚੈਨਲ ਨਾਲ ਜੁੜੇ ਰਹੋ ਤਾਂ ਕਿ ਤੁਹਾਨੂੰ ਜਿਹੜਾ ਹੈਗਾ ਇਸ ਸੰਬੰਧੀ ਜਾਣਕਾਰੀ ਮਿਲਦੀ ਰਹੇ। ਜੇਕਰ YouTube channel Meri kheti Mera Kisan ਤੱਕ ਸਬਸਕ੍ਰਾਈਬ ਨਹੀਂ ਕੀਤਾ, ਲਾਲ ਬਟਨ ਦੱਬ ਕੇ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।